ਜਿਹੜਾ ਐਕਟ ਉਹ ਇੰਡੀਆ 'ਚ ਹੋਇਆ ਹੀ ਨਹੀਂ ਤੇ ਉਹਦੇ ਤੇ ਇੰਡੀਅਨ ਲਾਅ ਐਪਲੀਕੇਬਲ ਨਹੀਂ ਹੋਣਾ, ਉਹ ਵਿਦੇਸ਼ ਉੱਥੋਂ ਦਾ ਲਾਅ ਐਪਲੀਕੇਬਲ ਹੋਵੇਗਾ। ਤੇ ਅਦਾਲਤਾਂ ਨੇ, ਕੇਰਲਾ ਹਾਈ ਕੋਰਟ ਨੇ ਜਾਂ ਹੋਰ ਨੇ ਇਹਦੇ ਫੈਸਲੇ ਵੀ ਸੁਣਾਏ ਹੋਏ ਨੇ, ਜਿਹਦੇ ਵਿੱਚ 50 ਸਾਲ ਦੀ ਉਮਰ ਤੋਂ ਬਾਅਦ ਵੀ ਔਰਤ ਨੂੰ ਅਲਾਉ ਕੀਤਾ ਹੋਇਆ ਵੀ ਉਹ IVF technique ਰਾਹੀਂ ਬੱਚੇ ਨੂੰ ਜਨਮ ਦੇ ਸਕੇ, ਵੀ ਇਹ ਜਿਹੜੀ ਮਾਤਾ ਚਰਨ ਕੌਰ ਦੇ ਜਿਹੜਾ ਬੱਚਾ ਹੋਇਆ ਤੇ ਉਹ IVF technique ਰਾਹੀਂ ਹੋਇਆ, ਇਹਦੇ ਬਾਰੇ ਸਾਨੂੰ ਸਾਰੇ ਫੈਕਟਸ ਮੁਹੱਈਆ ਕਰਾਏ ਜਾਣ। ਉਹਦੇ ਪਿੱਛੇ ਹੋ ਸਕਦਾ ਇਹ ਮਨਸ਼ਾ ਹੋਵੇ ਵੀ ਉਹ ਦੇਖਣਾ ਚਾਹੁੰਦੇ ਹੋਣ ਵੀ ਕਿਤੇ ਕੋਈ ਲਾਅ ਦੀ ਉਲੰਘਣਾ ਤਾਂ ਨਹੀਂ ਕੀਤੀ ਗਈ, ਕਿਉਂਕਿ ਉਹਦੀ ਮਾਤਾ ਜੀ ਦੀ ਉਮਰ ਜੋ ਦੱਸਿਆ ਜਾ ਰਿਹਾ ਵੀ ਰਿਪੋਰਟਾਂ ਦੇ ਮੁਤਾਬਕ 50 ਸਾਲ ਤੋਂ ਜ਼ਿਆਦਾ, ਵੀ ਉਹ 58 ਸਾਲ ਦੇ ਨੇ। ਲੇਕਿਨ ਉਹਦੇ ਵਿੱਚ ਨਾਲ ਹੀ ਇੱਕ ਮੀਡੀਆ ਦੇ ਹਿੱਸੇ ਵਿੱਚ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਵੀ ਉਹਨਾਂ ਨੇ ਇਹ ਟੈਕਨੀਕ ਜਿਹੜੀ ਹੈ ਵਿਦੇਸ਼ ਜਾ ਕੇ ਵਰਤੀ ਹੈ। ਜਿਹੜਾ ਵੀ ਕਾਨੂੰਨ ਹੁੰਦਾ, ਉਹ ਲਾਅ ਆਫ ਲੈਂਡ ਕਿਹਾ ਜਾਂਦਾ ਵੀ ਜਿਸ ਖਿੱਤੇ ਦੇ ਵਿੱਚ ਤੁਸੀਂ ਰਹਿ ਰਹੇ ਹੁੰਦੇ ਹੋ, ਉੱਥੇ ਉਹ ਲਾਗੂ ਹੁੰਦਾ ਹੈ। ਤੇ ਜਿਹੜੇ ਵੀ ਕਾਨੂੰਨ ਨੇ ਭਾਰਤ ਦੇ ਵਿੱਚ ਲਾਗੂ ਹੁੰਦੇ, ਭਾਰਤ ਤੋਂ ਬਾਹਰ ਜਾ ਕੇ ਉਹ ਲਾਗੂ ਨਹੀਂ ਹੁੰਦੇ। ਇਸੇ ਤਰ੍ਹਾਂ ਹੀ ਵੀ ਜੇਕਰ ਉਹਨਾਂ ਨੇ ਇਸ ਟੈਕਨੀਕ ਦੇ ਰਾਹੀਂ ਜੋ ਗਰਭ ਧਾਰਨ ਕੀਤਾ, ਜੇਕਰ ਉਹ ਇੰਡੀਆ ਤੋਂ ਬਾਹਰ ਜਾ ਗਏ ਨੇ ਤੇ ਉਹਨਾਂ ਤੇ ਲਾਅ ਐਪਲੀਕੇਬਲ ਨਹੀਂ ਹੁੰਦਾ। ਇਸੇ ਕਰਕੇ ਹੀ ਜੇ ਤੁਸੀਂ ਉਹ ਸੈਂਟਰ ਬਾਰੇ ਜਿੱਥੇ ਉਹ ਬੱਚੇ ਨੇ ਜਨਮ ਲਿਆ, ਉਹ ਸੈਂਟਰ ਨੇ ਕਿਹਾ ਵੀ ਇਹ ਸਾਡੇ ਕੋਲ ਤੇ ਜਦੋਂ ਬੱਚਾ ਹੋਣ ਵਾਲਾ ਸੀ ਉਦੋਂ ਸਾਡੇ ਕੋਲ ਆਏ ਨੇ, ਅਸੀਂ ਇਹਨਾਂ ਦੀ ਕੋਈ ਟ੍ਰੀਟਮੈਂਟ ਨਹੀਂ ਕੀਤਾ, ਅਸੀਂ ਤਾਂ ਇਹਨਾਂ ਦੀ ਟੇਕ ਕੇਅਰ ਕੀਤੀ ਇਕੱਲੀ। ਇਹਦੇ ਬਾਰੇ ਉਹ ਪਰਿਵਾਰ ਹੀ ਦੱਸੇਗਾ। ਸੋ ਇਹਦੇ ਪਿੱਛੇ ਜਿਹੜੀ ਧਾਰਨਾ ਇਹੀ ਹੋ ਸਕਦੀ ਹੈ। ਦੂਜੇ ਪਾਸੇ ਮੈਂ ਇਹ ਦੱਸ ਦਿਆਂ ਵੀ ਜਦੋਂ ਕਈ ਵਾਰੀ ਅਜਿਹੀ ਕੋਈ ਕੰਪਲਿਕੇਸ਼ਨ ਆਉਂਦੀ ਹੈ ਤੇ ਐਕਟ ਤੋਂ ਬਾਹਰ ਜਾ ਕੇ ਜੇ ਤੁਸੀਂ ਕੋਈ ਪਰਮਿਸ਼ਨ ਲੈਣੀ ਹੁੰਦੀ, ਜ਼ਰੂਰੀ ਨਹੀਂ ਹੈਗਾ ਵੀ ਜਿਹਦੀ 50 ਸਾਲ ਦੀ ਉਮਰ ਹੋਵੇ ਤੇ ਉਸ ਤੋਂ ਬਾਅਦ ਉਹ ਬੱਚੇ ਨੂੰ ਜਨਮ ਨਹੀਂ ਦੇ ਸਕਦੇ। ਫਿਰ ਉਹਦੇ ਵਾਸਤੇ ਜਦੋਂ ਕੋਈ ਐਕਟ ਦੇ ਵਿੱਚ ਕਿਤੇ ਰੋਕ ਹੋਵੇ ਤੇ ਫਿਰ ਸਾਡੇ ਦੇਸ਼ ਦੇ ਵਿੱਚ ਮਾਨਯੋਗ ਹਾਈ ਕੋਰਟ ਤੇ ਸੁਪਰੀਮ ਕੋਰਟ ਹੈ, ਤੇ ਜਿਹੜਾ ਬੰਦਾ ਜਿੱਥੇ ਰਹਿ ਰਿਹਾ ਹੁੰਦਾ ਤੇ ਉਹ ਉਸ ਹਾਈ ਕੋਰਟ ਨੂੰ ਅਪਰੋਚ ਕਰਦਾ। ਉਹ ਫਿਰ ਉਹਦੇ ਤੇ ਅਦਾਲਤਾਂ ਨੇ, ਕੇਰਲਾ ਹਾਈ ਕੋਰਟ ਨੇ ਜਾਂ ਹੋਰ ਨੇ ਇਹਦੇ ਫੈਸਲੇ ਵੀ ਸੁਣਾਏ ਹੋਏ ਨੇ, ਜਿਹਦੇ ਵਿੱਚ 50 ਸਾਲ ਦੀ ਉਮਰ ਤੋਂ ਬਾਅਦ ਵੀ ਔਰਤ ਨੂੰ ਅਲਾਉ ਕੀਤਾ ਹੋਇਆ ਵੀ ਉਹ IVF technique ਰਾਹੀਂ ਬੱਚੇ ਨੂੰ ਜਨਮ ਦੇ ਸਕੇ। ਔਰ ਇਹਦੇ ਵਾਸਤੇ ਵਿਅਕਤੀ ਦੀ ਫਾਈਨੈਂਸ਼ੀਅਲ ਕਪੈਸਿਟੀ, ਬੱਚੇ ਨੂੰ ਪਾਲਣ ਪੋਸ਼ਣ ਕਿਵੇਂ ਦਾ ਕਰ ਸਕਦੇ ਨੇ, ਤੇ ਖੁਦ ਦੀ ਉਹਦੀ ਆਪਣੀ ਸਿਹਤ ਤੇ ਉਹਦਾ ਮੈਂਟਲ ਲੈਵਲ, ਇਹ ਬੜਾ ਵੱਡਾ ਗੱਲ ਹੁੰਦੀ ਹੈ। ਸਾਰੇ ਇਸ਼ੂਜ਼ ਨੂੰ ਵੇਖਣ ਤੋਂ ਬਾਅਦ ਅਦਾਲਤਾਂ ਇਹਦੇ ਤੇ ਫੈਸਲੇ ਕਰਦੀਆਂ ਨੇ। ਇਸੇ ਤਰ੍ਹਾਂ ਹੀ ਜਿਵੇਂ ਟਰਮੀਨੇਸ਼ਨ ਆਫ ਮੈਡੀਕਲ ਪ੍ਰੈਗਨੈਂਸੀ ਦੀ ਗੱਲ ਆਉਂਦੀ ਹੈ, ਉਹਦੇ ਤੇ ਕਾਨੂੰਨ ਬਣਿਆ ਹੋਇਆ ਵੀ ਜੇ ਕਿਸੇ ਨੇ ਅਬੋਰਸ਼ਨ ਕਰਾਉਣਾ ਹੈ ਤੇ ਉਹ ਪਹਿਲਾਂ ਸੀਗਾ ਕਾਨੂੰਨ ਦੇ ਵਿੱਚ ਵੀ 20 ਹਫ਼ਤਿਆਂ ਤੱਕ ਹੀ ਜੇ ਬੱਚਾ ਹੋਵੇ, ਉਹਨੂੰ ਅਬੋਰਸ਼ਨ ਕਰਾਇਆ ਜਾ ਸਕਦਾ ਹੈ। ਉਸ ਤੋਂ ਬਾਅਦ ਉਹਨੂੰ ਵਧਾ ਕੇ ਜਿਹੜਾ 21 ਦੇ ਵਿੱਚ ਅਮੈਂਡਮੈਂਟ ਆਈ, ਉਹ 24 ਹਫ਼ਤੇ ਕਰ ਦਿੱਤਾ ਗਿਆ। ਤੇ ਸੁਪਰੀਮ ਕੋਰਟ ਨੇ ਕਈ ਵਾਰੀ ਰੇਪ ਕੇਸਿਸ ਦੇ ਵਿੱਚ 28 ਹਫ਼ਤਿਆਂ ਤੱਕ ਵੀ ਇਹਨੂੰ ਅਲਾਉ ਕੀਤਾ ਹੋਇਆ। ਸੋ ਵੱਖ-ਵੱਖ ਸਮਿਆਂ ਦੇ ਉੱਤੇ ਅਦਾਲਤਾਂ ਦੇ ਵੱਖੋ ਵੱਖਰੇ ਫੈਸਲੇ ਰਹੇ ਨੇ ਕਾਨੂੰਨ ਤੇ ਐਕਟ ਤੋਂ ਉੱਤੇ ਦੀ ਜਾ ਕੇ। ਜਿੱਥੇ ਤੱਕ IVF ਦੇ ਨਾਲ ਸੰਬੰਧਿਤ ਗੱਲ ਹੈਗੀ ਹੈ, ਉਹਦੇ ਵਿੱਚ ਵੀ ਜਿਹੜੇ ਅਦਾਲਤਾਂ ਨੇ ਅਲਾਉ ਕੀਤਾ ਹੋਇਆ, ਲੇਕਿਨ ਉਹਦੇ ਵਾਸਤੇ ਜਿਹੜੀ ਪਰਮਿਸ਼ਨ, ਪ੍ਰਾਇਰ ਪਰਮਿਸ਼ਨ ਰਿਕੁਆਇਰਡ ਹੁੰਦੀ ਹੈ।
ਅੱਛਾ।
ਸਰਕਾਰ ਇਹਦੇ ਵਿੱਚ ਸਿਰਫ ਇਹੀ ਵੇਖਣਾ ਚਾਹੁੰਦੀ ਹੋ ਸਕਦੀ ਹੈ ਵੀ ਕਿਤੇ ਇਹਦੇ ਵਿੱਚ ਉਹਨਾਂ ਨੇ ਕਾਨੂੰਨ ਦੀ ਉਲੰਘਣਾ ਤਾਂ ਨਹੀਂ ਕੀਤੀ। ਜੇਕਰ ਉਹਨਾਂ ਨੇ ਇਸ ਟੈਕਨੀਕ ਦੇ ਜ਼ਰੀਏ ਜੋ ਵੀ ਕੁਝ ਹੈ ਫਾਰਮੈਲਿਟੀਜ਼ ਨੂੰ ਕੰਪਲੀਟ ਕਰਨ ਲਈ ਇੰਡੀਆ 'ਚ ਨਹੀਂ ਸੀ, ਇੰਡੀਆ ਤੋਂ ਬਾਹਰ ਸੀਗੇ, ਫਿਰ ਉਹਨਾਂ ਤੇ ਕੋਈ ਵੀ ਇੰਡੀਅਨ ਲਾਅ ਐਪਲੀਕੇਬਲ ਨਹੀਂ ਹੁੰਦਾ। ਔਰ ਇਹਦੇ ਵਿੱਚ ਜੇਕਰ ਕਿਸੇ ਨੇ ਕੋਈ ਉਲੰਘਣਾ ਕੀਤੀ ਹੋਵੇ ਉਹਦੇ ਵਿੱਚ ਇਹ ਨਹੀਂ ਹੈਗਾ ਵੀ ਤੁਹਾਡੇ ਵਰਗਾ ਜਾਂ ਮੇਰੇ ਵਰਗਾ ਕੋਈ ਵੀ ਬੰਦਾ, ਪਰਸਨਲ ਬੰਦਾ ਉੱਠ ਕੇ ਜਾ ਕੇ ਕੰਪਲੇਂਟ ਫਾਈਲ ਕਰ ਦੇ ਵੀ ਇਹਦੇ ਖਿਲਾਫ ਐਕਸ਼ਨ ਲਿਆ ਜਾਵੇ। ਉਹਦੇ ਵਾਸਤੇ ਜਾਂ ਤਾਂ ਸਟੇਟ ਦੀ ਬੋਡੀ ਜਾਂ ਸੈਂਟਰ ਦੀ ਬੋਡੀ, ਉਹੀ ਕੋਗਨੀਜ਼ੈਂਸ ਲੈ ਸਕਦੇ ਨੇ, ਕੰਪਲੇਂਟ ਫਾਈਲ ਕਰ ਸਕਦੇ ਨੇ, ਜੋ ਲੀਗਲ ਐਕਸ਼ਨ ਹੈਗਾ। ਹੋ ਸਕਦਾ ਵੀ ਸਰਕਾਰ ਨੂੰ ਲੱਗਦਾ ਹੋਵੇ ਵੀ ਇਹਦੇ ਵਿੱਚ ਕੋਈ ਉਲੰਘਣਾ ਹੋਈ ਹੈ ਤੇ ਉਹ ਸਾਰੇ ਡਾਟਾ ਕਲੈਕਟ ਕਰਕੇ ਉਹਦੇ ਜ਼ਰੀਏ ਕੋਈ ਉਹਨਾਂ ਕੋਲ ਫਰਦਰ ਪ੍ਰੋਸੀਡ ਕਰਨਾ ਚਾਹ ਰਹੇ ਹੋਣ। ਔਰ ਇਹਦੀ ਗੱਲ ਠੀਕ ਹੈ ਵੀ ਸਟੇਟ ਗਵਰਨਮੈਂਟ ਵੀ ਔਰ ਸੈਂਟਰ ਗਵਰਨਮੈਂਟ ਵੀ, ਦੋਨੋਂ ਹੀ ਇਹਦੇ ਵਿੱਚ ਪੁੱਛ ਸਕਦੇ ਨੇ, ਕਿਉਂਕਿ ਜਿਹੜਾ ਐਕਟ ਉਹ ਇੰਡੀਆ 'ਚ ਹੋਇਆ ਹੀ ਨਹੀਂ ਤੇ ਉਹਦੇ ਤੇ ਇੰਡੀਅਨ ਲਾਅ ਐਪਲੀਕੇਬਲ ਨਹੀਂ ਹੋਣਾ, ਉਹ ਵਿਦੇਸ਼ ਉੱਥੋਂ ਦਾ ਲਾਅ ਐਪਲੀਕੇਬਲ ਹੋਵੇਗਾ। ਤੇ ਜੇ ਉਹਨਾਂ ਦੇਸ਼ਾਂ ਦੇ ਵਿੱਚ ਅਜਿਹਾ ਕੋਈ ਕਾਨੂੰਨ ਨਹੀਂ ਹੈਗਾ ਤੇ ਕੋਈ ਬਾਰ ਨਹੀਂ ਹੈਗਾ, ਫਿਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਮੈਂ ਤੁਹਾਨੂੰ ਮਿਸਾਲ ਦੇ ਤੌਰ ਤੇ ਦੱਸ ਦਿੰਦਾ ਵਾਂ, ਜਿਵੇਂ ਇੰਡੀਆ ਦੇ ਵਿੱਚ ਪਹਿਲਾਂ ਬੜਾ ਵੱਡਾ ਕਿਡਨੀ ਸਕੈਮ ਚੱਲਿਆ ਤੇ ਫਿਰ ਸਰਕਾਰ ਨੇ, ਉਦੋਂ ਪਹਿਲਾਂ ਕੋਈ ਕਾਨੂੰਨ ਨਹੀਂ ਸੀ ਹੁੰਦਾ, ਕੋਈ ਕਿਸੇ ਦੀ ਵੀ ਕਿਡਨੀ ਲੈ ਸਕਦਾ ਸੀਗਾ। ਤੇ ਤੁਸੀਂ ਦੇਖਿਆ ਵੀ ਬਹੁਤ ਸਾਰੇ ਡਾਕਟਰਾਂ ਨੇ ਲੋਕਾਂ ਨੂੰ ਐਵੇਂ ਹੀ ਕਿਡਨੀਆਂ ਕੱਢ ਲਈਆਂ ਤੇ ਦੂਜੇ ਮਰੀਜ਼ਾਂ ਨੂੰ ਵੇਚ ਦਿੱਤੀਆਂ। ਫਿਰ ਸਰਕਾਰ ਨੇ ਕਾਨੂੰਨ ਬਣਾਤਾ ਵੀ ਤੁਸੀਂ ਕੇਵਲ ਤੇ ਕੇਵਲ ਕਿਡਨੀ ਬਲੱਡ ਰਿਲੇਸ਼ਨ 'ਚ ਹੀ ਲੈ ਸਕਦੇ ਹੋ। ਉਹਦੀ ਕਮੇਟੀ ਬਣਾਈ, ਉਹ ਕਮੇਟੀ ਸਾਰਾ ਅਲਾਉ ਕਰਦੀ ਹੈ। ਉਸ ਤੋਂ ਬਾਅਦ ਕਈ ਵਾਰੀ ਕੀ ਹੁੰਦਾ ਵੀ ਉਹ ਮੈਚ ਹੀ ਨਹੀਂ ਕਰਦਾ ਜਾਂ ਕੋਈ ਪਰਿਵਾਰਕ ਮੈਂਬਰ ਤਿਆਰ ਹੀ ਨਹੀਂ ਹੁੰਦਾ ਕਿਡਨੀ ਦੇਣ ਵਾਸਤੇ, ਤੇ ਫਿਰ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਇੰਡੀਆ ਤੋਂ ਬਾਹਰ ਚਲੇ ਜਾਂਦੇ ਨੇ, ਉਹ ਮਲੇਸ਼ੀਆ ਜਾਂ ਸਿੰਗਾਪੁਰ ਜਾਂ ਸ਼੍ਰੀਲੰਕਾ, ਉੱਥੇ ਜਾ ਕੇ ਉਹ ਆਪਣਾ ਟ੍ਰੀਟਮੈਂਟ ਕਰਾਉਂਦੇ ਨੇ ਤੇ ਉੱਥੇ ਜਾ ਕੇ ਕਿਸੇ ਤੋਂ ਵੀ ਕਿਡਨੀ ਲੈ ਲੈਂਦੇ ਨੇ ਜਾਂ ਕਿਸੇ ਬੰਦੇ ਨਾਲ ਇੰਡੀਆ ਦਾ ਤੋਂ ਸੈਟਲ ਕਰਕੇ ਚਲੇ ਜਾਂਦੇ ਨੇ ਵੀ ਅਸੀਂ ਤੇਰੀ ਕਿਡਨੀ ਲੈਣੀ, ਸੌਦਾ ਹੋ ਜਾਂਦਾ ਕਹਿ ਲਓ, ਕਾਨੂੰਨ ਨੂੰ ਬਾਈਪਾਸ ਕਰ ਦਿੱਤਾ ਜਾਂਦਾ ਹੈ ਕਹਿ ਲਓ। ਉਹ ਫਿਰ ਉੱਥੇ ਜਾ ਕੇ ਆਪਣਾ ਟ੍ਰੀਟਮੈਂਟ ਕਰਾ ਕੇ ਇੰਡੀਆ ਆ ਜਾਂਦੇ ਨੇ। ਉਹਨਾਂ ਤੇ ਕੋਈ ਇੰਡੀਅਨ ਲਾਅ ਐਪਲੀਕੇਬਲ ਨਹੀਂ ਹੁੰਦਾ, ਕਿਉਂਕਿ ਉਹਦੀ ਨਾ ਹੀ ਤਾਂ ਟ੍ਰੀਟਮੈਂਟ ਇੰਡੀਆ 'ਚ ਹੋਇਆ ਹੁੰਦਾ, ਨਾ ਹੀ ਕਿਡਨੀ ਕੱਢੀ ਗਈ ਹੁੰਦੀ, ਨਾ ਹੀ ਕਿਡਨੀ ਦੂਸਰੇ ਬੰਦੇ ਨੂੰ ਪਾਈ ਗਈ ਹੁੰਦੀ ਹੈ। ਇਸੇ ਤਰ੍ਹਾਂ ਹੀ ਇਸੇ ਕਾਨੂੰਨ ਦੇ ਵਿੱਚ ਵੀ ਵੀ ਜੋ ਕੁਝ ਵੀ ਹੋਇਆ ਉਹ ਸਾਰਾ ਕੁਝ ਵਿਦੇਸ਼ ਦੀ ਧਰਤੀ ਤੇ ਹੋਇਆ, ਤੇ ਇਸ ਕਰਕੇ ਉਹ ਇੰਡੀਅਨ ਲਾਅ ਦੇ ਮੁਤਾਬਕ ਜੇ ਸਾਰਾ ਕੁਝ ਇਸੇ ਤਰ੍ਹਾਂ ਹੀ ਹੋਇਆ ਹੋਵੇ ਵੀ ਜਿਵੇਂ ਉਹ ਅਲੈਜ ਕਰਦੇ ਨੇ ਵੀ ਅਸੀਂ ਫੋਰਨ ਦੇ ਵਿੱਚ ਜਾ ਕੇ ਸਾਰਾ ਇਲਾਜ ਕਰਾਇਆ, ਤੇ ਜੇਕਰ ਉਹਨਾਂ ਨੇ ਇਸੇ ਤਰ੍ਹਾਂ ਹੀ ਕਰਾਇਆ ਹੋਵੇ, ਫਿਰ ਇੰਡੀਅਨ ਏਜੰਸੀਜ਼ ਇਹਦੇ ਵਿੱਚ ਬਿਲਕੁਲ। ਡਾਕਟਰ ਕੋਲ ਤਾਂ ਮਰੀਜ਼ ਆਇਆ ਵੀ ਇਲਾਜ ਕਰਾਉਣ ਵਾਸਤੇ ਵੀ ਅਸੀਂ ਪ੍ਰੈਗਨੈਂਟ, ਵੀ ਲੇਡੀ ਕੋਈ ਜਾਂਦੀ ਵੀ ਮੈਂ ਪ੍ਰੈਗਨੈਂਟ ਤੇ ਮੇਰਾ ਟੇਕ ਕੇਅਰ ਕੀਤੀ ਜਾਵੇ, ਡਾਕਟਰਾਂ ਨੇ ਤਾਂ ਉਹੀਓ ਕੰਮ ਕੀਤਾ ਹੋਵੇਗਾ। ਬਾਕੀ ਇਹਦੇ ਵਿੱਚ ਜੋ ਫੈਕਟਸ ਨੇ ਉਹ ਤਾਂ ਸਾਰੀ ਗੱਲ ਸਾਹਮਣੇ ਆਉਣ ਤੋਂ ਬਾਅਦ ਹੀ ਪਤਾ ਲੱਗੇਗੀ। ਲੀਗਲੀ ਤੌਰ ਤੇ ਵੀ ਜੇਕਰ ਇੰਡੀਅਨ ਹਸਪੀਟਲ ਨੇ ਉਹ IVF ਰਾਹੀਂ ਕੋਈ ਉਹਨਾਂ ਨੇ ਛੇੜਛਾੜ ਨਹੀਂ ਕੀਤੀ ਜਾਂ IVF ਰਾਹੀਂ ਬੱਚੇ ਨੂੰ ਜਨਮ ਦੇ ਵਾਸਤੇ ਕੋਈ ਉਹਨਾਂ ਨੇ ਕੋਈ ਟੈਕਨੀਕ ਮੁਹੱਈਆ ਨਹੀਂ ਕਰਵਾਈ, ਕੋਈ ਉਹਨਾਂ ਨੂੰ ਇੰਸਟਰੂਮੈਂਟ ਨਹੀਂ ਦਿੱਤਾ, ਕੋਈ ਉਹਨਾਂ ਨੂੰ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਨਹੀਂ ਕਰਾਈ, ਤੇ ਉਹਦੇ ਵਾਸਤੇ ਉਹ ਲਾਇਬਲ ਨਹੀਂ ਹੈਗੇ। ਤੁਹਾਡੇ ਪੰਜਾਬ ਦੇ ਵਿੱਚ ਤਾਂ ਬਹੁਤ ਰੇਅਰ ਹੈ। ਕੇਰਲਾ ਦੇ ਵਿੱਚ ਆਪਣੀ ਹਾਈ ਕੋਰਟ ਦੀ ਜੱਜਮੈਂਟ ਹੈਗੀ ਹੈ, ਉਹਨਾਂ ਨੇ 50 ਸਾਲ ਤੋਂ ਉੱਪਰਲੀ ਏਜ ਦੇ ਵਿੱਚ ਅਲਾਉ ਕੀਤਾ ਹੋਇਆ ਕਿ ਉਹ 'ਚ ਪਟੀਸ਼ਨ ਫਾਈਲ ਕੀਤੀ ਗਈ ਸੀ ਵੀ ਮੇਰੀ ਉਮਰ 50 ਤੋਂ ਜ਼ਿਆਦਾ ਹੋ ਗਈ ਲੇਡੀ ਵੱਲੋਂ, ਲੇਕਿਨ ਮੈਂ ਇਸ ਟੈਕਨੀਕ ਰਾਹੀਂ ਬੱਚੇ ਨੂੰ ਜਨਮ ਦੇਣਾ ਚਾਹੁੰਦੀ ਹਾਂ, ਤੇ ਹਾਈ ਕੋਰਟ ਨੇ ਉਹਨਾਂ ਨੂੰ ਅਲਾਉ ਕੀਤਾ। ਟੂ 10 ਲੱਖ, 10 ਲੱਖ ਤੱਕ ਜੁਰਮਾਨਾ ਹੋ ਸਕਦਾ ਇਹਦੇ ਵਿੱਚ, ਇਹੋ ਹੋ ਸਕਦਾ, ਹੋਰ ਕੁਝ ਨਹੀਂ ਹੋ ਸਕਦਾ ਜੇ ਮੰਨ ਲਓ ਉਹਨਾਂ ਕਰ ਵੀ ਲਿਆ ਤਾਂ।
ਅੱਛਾ, ਇਹਦੇ
ਵੀ ਉਹ ਜੁਰਮਾਨੇ ਦੇ ਤੌਰ ਤੇ, ਸਜ਼ਾ ਦੇ ਤੌਰ ਤੇ 5 ਲੱਖ ਰੁਪਏ ਜੁਰਮਾਨਾ ਪਾਇਆ ਜਾ ਸਕਦਾ, 5 ਲੱਖ ਤੋਂ ਲੈ ਕੇ 10 ਲੱਖ ਰੁਪਏ ਤੱਕ। ਅੱਛਾ। ਹਾਂਜੀ, ਜੇਕਰ ਉਹ ਗੱਲ ਸਾਬਤ ਹੋ ਜਾਂਦੀ ਤਾਂ, ਵੀ ਜੇਕਰ ਉਹਨਾਂ ਨੇ ਸਾਰਾ ਕੁਝ ਇੰਡੀਆ ਦੇ ਵਿੱਚ ਹੀ ਕੀਤਾ। ਤੇ ਜਿਵੇਂ ਮੰਨ ਲਓ ਜਿਹੜੇ ਹਸਪੀਟਲਸ ਨੇ, ਜੇਕਰ ਉਹ ਇਹਦੇ ਰਾਹੀਂ ਪਹਿਲੀ ਵਾਰੀ ਫੜੇ ਜਾਂਦੇ ਆ 5 ਤੋਂ 10 ਲੱਖ ਰੁਪਈਆ, ਤੇ ਜੇ ਕੰਸੀਕੁਐਂਟਲੀ ਕਰਦੇ ਨੇ, ਦੂਜੀ ਵਾਰ ਫੜੇ ਜਾਂਦੇ ਨੇ, ਫਿਰ ਉਹਨਾਂ ਨੂੰ 3 ਸਾਲ ਦੀ ਸਜ਼ਾ ਵੀ ਹੋ ਸਕਦੀ।